ਮੁੱਦਾ ਮੇਨ ਇਹ ਹੈ ਕਿ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਸਾਰੀਆਂ ਨੇ, ਉਹਨਾਂ ਦੇ ਇੱਕ ਇੱਕ ਨੁਮਾਇੰਦੇ ਨੂੰ ਜਿਹੜਾ ਇੱਥੇ ਬੁਲਾ ਕੇ ਸੁਣਿਆ ਜਾਵੇ, ਉਹਨਾਂ 'ਚ ਬੈਠ ਕੇ ਜਿਹੜਾ ਉਹ ਫੈਸਲਾ ਲਿੱਤਾ ਜਾਣਾ ਚਾਹੀਦਾ। ਦੂਜੀ ਗੱਲ ਹੈ ਕਿ ਗਵਾਹੀ ਦੀ ਤਾਂ ਲੋੜ ਨਹੀਂ ਬਾਹਰੋਂ, ਕਿਉਂਕਿ ਹਾਲੇ ਤੱਕ ਜਦੋਂ ਜਿਹੜਾ ਸੁਖਬੀਰ ਬਾਦਲ ਹੋਰਾਂ ਵੱਲੋਂ ਇੱਥੇ ਆਂਦਾ ਤੇ ਉਹ ਕਹਿੰਦੇ ਜੀ ਸਾਰਾ ਕੁਝ ਮੇਰੀ ਝੋਲੀ ਪਾ ਦਿਓ। ਇੱਕ ਇੱਕ ਗੁਨਾਹ ਦੀ ਫਹਿਰਿਸਤ ਬਣੀ ਹੋਈ ਹੈ, ਪੰਥ ਦੀ ਕਚਹਿਰੀ 'ਚ ਹੈ, ਜਿਹਨੂੰ ਗੁਰਮੁਖ ਸਿੰਘ ਹੋਰਾਂ ਨੇ ਇਹ ਗੱਲ ਪਹਿਲੇ ਪਬਲਿਕ ਡੋਮੇਨ 'ਚ ਕਹਿ ਦਿੱਤੀ ਹੋਈ ਹੈ ਕਿ ਸਾਨੂੰ ਘਰ ਬੁਲਾਇਆ ਗਿਆ। ਫਿਰ ਇਹੀ ਗੱਲ ਪ੍ਰਗਟ ਸਿੰਘ ਐਮਐਲਏ ਕਾ ਦੱਸ ਰਿਹਾ ਕਿ ਫੈਸਲਾ ਹੋਣ ਤੋਂ ਪਹਿਲੇ ਉਹ ਕਹਿ ਰਿਹਾ। ਫਿਰ ਦਿੱਲੀ ਕਮੇਟੀ ਸਾਰੀ ਇੱਥੇ ਆਂਦੀ ਹੈ ਤੇ ਆ ਕੇ ਕਹਿੰਦੀ ਜੀ ਫੈਸਲਾ ਬਹੁਤ ਵਧੀਆ। ਫਿਰ ਸਾਰਾ ਜਨਰਲ ਹਾਊਸ ਨੂੰ ਜਿਹੜਾ ਉਹ ਮਤਾ ਮਨਵਾਇਆ ਜਾਂਦਾ ਕਿ ਫਿਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਆ। ਇਹਦਾ ਮਤਲਬ ਹੈ ਕਿ ਦੋਸ਼ੀਆਂ ਦਾ ਦਾਇਰਾ ਬਹੁਤ ਵੱਡਾ ਹੈ ਤੇ ਸਾਰਿਆਂ ਨੂੰ ਜਿਹੜਾ ਉਹ ਇੱਥੇ ਹਾਜ਼ਰ ਕਰਨਾ ਚਾਹੀਦਾ ਤੇ ਸਾਰਿਆਂ ਤੋਂ ਜਿਹੜੀ ਹੈ ਉਹ ਕੌਮੀ ਭਾਵਨਾ, ਜਿੱਦਾਂ ਸਿੰਘ ਸਾਹਿਬ ਜੀ ਨੇ ਕਿਹਾ ਕਿ ਇਹ ਫੈਸਲਾ ਹੁਣ ਇਕੱਲੇ ਅੰਦਰ ਬੈਠ ਕੇ ਨਹੀਂ ਹੋਣ ਵਾਲਾ, ਇਹ ਪੰਥ ਦੀ ਕਚਹਿਰੀ 'ਚ ਖੁੱਲੇ ਆਮ ਪੰਥ ਦੇ ਨੁਮਾਇੰਦਿਆਂ 'ਚ ਹੋਏਗਾ।
ਯਾਨੀ ਕਿ ਸਿਰਫ ਤੇ ਸਿਰਫ ਸੁਖਬੀਰ ਬਾਦਲ ਤੇ ਕੇਂਦਰਿਤ ਨਾ ਰਵੇ, ਜਦ ਕਿ ਸਾਰੇ ਤੁਹਾਡੇ ਮੁਤਾਬਕ ਜਿੰਨੇ ਵੀ ਉਸ ਵੇਲੇ
ਪਰ ਇੱਕ
ਬਿਲਕੁਲ ਜੀ, ਕਿਉਂਕਿ ਜਿਹੜੇ ਇੱਥੇ ਕਬੂਲ ਕਰਕੇ ਗਏ ਨੇ ਉਹ ਤਾਂ ਨਾਲ ਬਰਾਬਰ ਦੇ ਦੋਸ਼ੀ ਨੇ।
ਦੋਸ਼ੀ ਰਹੇ,
ਇਹ ਦੋਸ਼ੀ ਦਾ ਨਾਮ ਦੱਸੋ ਨਾ, ਦੋਸ਼ੀਆਂ ਦੇ ਨਾਮ ਦੱਸੋ ਨਾ।
ਕਿਉਂਕਿ ਮੈਂ ਨਹੀਂ ਮੈਂ ਤਾਂ ਨਹੀਂ, ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ।
ਤੁਸੀਂ ਵੀ ਸਿਆਸੀ ਗੱਲ ਕਰ ਰਹੇ ਹੋ, ਪਰ ਦੋਸ਼ੀਆਂ ਦੇ ਦੋਸ਼ੀ ਕਿਹੜੇ ਕਿਹੜੇ ਨੇ, ਨਾਮ ਖੁੱਲ ਕੇ ਲਵੋ।
ਤੁਸੀਂ ਮੈਨੂੰ ਦੱਸੋ, ਸਰ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਕੁਲਦੀਪ ਸਿੰਘ ਵਡਾਲਾ, ਇਹ ਜਿੰਨੇ ਬਾਕੀ ਸਾਰੇ ਨਾਂ ਨੇ ਹਨਾ, ਉਦੋਂ ਬਹੁਤ ਸਾਰੇ ਚਿੱਠੀਆਂ,
ਜਿਹੜੇ ਉਸ ਵੇਲੇ ਦੇ ਜਥੇਦਾਰ ਸੀ,
ਬਾਗੀ ਧੜਾ ਜਿਹਨੂੰ
ਬਾਕੀ ਗਿਆਨੀ ਗੁਰਬਚਨ ਸਿੰਘ, ਗੁਰਮੁਖ ਸਿੰਘ ਹੋਰੀ, ਇਕਬਾਲ ਸਿੰਘ ਉਸ ਵੇਲੇ ਦਾ ਪਟਨਾ ਸਾਹਿਬ ਦਾ ਜਥੇਦਾਰ, ਉਸ ਵੇਲੇ ਦਾ ਹਜੂਰ ਸਾਹਿਬ ਤੋਂ ਆਇਆ ਸਾਥੀ ਜਿਹੜਾ ਇੱਥੇ ਇਹਨਾਂ ਦਾ ਬੈਠਾ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ, ਠੀਕ ਹੈ ਜੀ।
ਯਾਨੀ ਕਿ ਉਸ ਵੇਲੇ ਦੇ ਪੰਜ ਸਿੰਘ ਸਾਹਿਬਾਨ।
ਇਹ ਸਾਰੇ ਜ਼ਿੰਮੇਵਾਰ ਨੇ ਤੇ ਉਸ ਵੇਲੇ ਦੀ ਐਗਜ਼ੈਕਟਿਵ 'ਚ ਸੁਖਦੇਵ ਸਿੰਘ ਭੌਰ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਉਹਦੀ ਪ੍ਰੋੜਤਾ ਕੀਤੀ, ਜਨਰਲ ਹਾਊਸ ਨੇ ਪ੍ਰੋੜਤਾ ਕੀਤੀ, ਉਹ ਸਾਰੇ ਹੀ ਦੋਸ਼ੀ ਨੇ। ਕਿਉਂਕਿ ਉਦੋਂ ਜੇ ਸਾਰੇ ਅੱਜ ਨਿੱਤਰੇ ਨੇ, ਇਹ ਉਦੋਂ ਨਿੱਤਰਦੇ ਤੇ ਸ਼ਾਇਦ ਜਿਹੜੀਆਂ ਉਸ ਤੋਂ ਬਾਅਦ ਰਸਾਤਲ ਵੱਲ ਗੱਲ ਕਹੀ ਹੈ। ਵੇਖੋ, ਗੱਲ ਸਿਰਫ ਕੋਟਕਪੂਰੇ ਤੇ ਬਹਿਬਲ ਕਲਾਂ ਨਹੀਂ ਸੀ ਮੁੱਕੀ, ਉਸ ਤੋਂ ਬਾਅਦ ਆਦਮਪੁਰ ਪਰਚੇ ਹੋਏ ਨੌਜਵਾਨਾਂ ਤੇ, ਉਸ ਤੋਂ ਬਾਅਦ ਜਿਹੜਾ ਹੈ ਕਪੂਰਥਲੇ ਪਰਚੇ ਹੁੰਦੇ ਨੇ, ਸਾਰੇ ਪੰਜਾਬ 'ਚ ਫੜੋ ਫੜਾਈ ਹੁੰਦੀ ਹੈ ਨੌਜਵਾਨਾਂ ਦੀ। ਉਹ ਕਿਹਦੀ ਸਰਕਾਰ 'ਚ ਹੋ ਰਹੀ ਸੀ ਜੀ? ਕੌਣ ਇਹ ਗੱਲ ਕਹਿ ਰਹੇ ਸੀ ਬਾਰ-ਬਾਰ ਕਿ ਜੀ
ਨਹੀਂ, ਪਰ ਸਵਾਲ ਹੈ ਕਿ ਅੱਜ ਬਾਗੀ ਧੜਾ ਕਹਿ ਰਿਹਾ ਕਿ ਅਸੀਂ ਤੇ ਪਵਿੱਤਰ ਆ ਜੀ, ਅਸੀਂ ਤੇ ਆ ਗਏ ਮੱਥਾ ਟੇਕਣ, ਅਸੀਂ ਇੱਥੇ ਉਹ ਪ੍ਰੂਫ
ਉਹ ਆਪਣੇ ਆਪ ਨੂੰ ਸੁਰਖਰੂ ਕਰਕੇ।
ਨਹੀਂ ਕੋਈ ਨਹੀਂ ਕੋਈ ਸੁਰਖਰੂ ਨਹੀਂ ਗਿਆ ਜੀ, ਸਜ਼ਾ ਤਾਂ ਸਾਰਿਆਂ ਦੀ ਬਰਾਬਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਸਾਰੇ ਜ਼ਿੰਮੇਵਾਰ ਨੇ।
ਕਰ ਰਹੇ ਨੇ ਜੀ। ਨਹੀਂ, ਪਰ ਉਹ ਕਹਿ ਰਹੇ ਅਸੀਂ ਬੋਲਦੇ ਸੀ, ਸਾਡੀ ਸੁਣਦਾ ਕੋਈ ਨਹੀਂ ਸੀ।
ਉਹਨਾਂ ਦੇ ਕਹਿਣ ਨਾਲ ਥੋੜੀ ਨਾ ਹੋ ਜਾਏਗਾ। ਅਸੀਂ ਆਪਣੀ ਗੱਲ ਕਹਿ ਰਹੇ ਹਾਂ, ਉਹ ਆਪਣੀ ਗੱਲ ਕਹਿ ਰਹੇ ਨੇ।
ਉਹ ਕਹਿੰਦੇ ਕਈ ਵਾਰੀ ਅਸੀਂ ਕਿਹਾ ਵਾ ਪਰ ਸਾਡੀ ਸੁਣਵਾਈ ਨਹੀਂ ਸੀ ਹੁੰਦੀ।
ਮੈਂ ਨਹੀਂ ਸੁਣਵਾਈ ਹੁੰਦੀ ਸੀ ਤੇ ਉਦੋਂ ਬਾਹਰ ਆਉਂਦੇ। ਅੱਜ ਜਦੋਂ ਸਿਆਸੀ ਤੌਰ ਤੇ ਜਿਹੜਾ ਉਹ ਉਹਨਾਂ ਨੂੰ ਨਜ਼ਰ ਆ ਗਿਆ ਕਿ ਹੁਣ ਸਿਆਸੀ ਭਵਿੱਖ ਨਹੀਂ ਰਿਹਾ ਇਸ ਪਾਰਟੀ ਦਾ, ਉਦੋਂ ਬਾਹਰ ਆਣਾ।
ਤੇ ਕਜਾ ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਦੀ ਬੇਅਦਬੀ ਹੁੰਦੀ ਹੈ, ਉਦੋਂ ਬਾਹਰ ਆਣਾ ਬੜਾ ਵੱਡਾ ਫਰਕ ਹੈ।
ਪਰ ਗਿਆਨੀ ਗੁਰਮੁਖ ਸਿੰਘ ਤੇ ਉਸ ਵੇਲੇ ਵੀ ਬੋਲੇ ਆ ਉਹਨਾਂ ਨੇ ਸਾਰਾ।
ਫਿਰ ਉਸ ਤੋਂ ਬਾਅਦ ਉਹ ਅੱਜ ਵੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਬਣੇ ਆ। ਕਿਹੜਾ ਅਕਾਲ ਤਖਤ ਸਾਹਿਬ, ਉਹ ਕਿਹੜਾ ਗਿਵ ਐਂਡ ਟੇਕ ਸੀ ਜਿਹਦੇ ਨਾਲ ਉਹਨਾਂ ਨੂੰ ਇੱਥੇ ਬਰਾਬਰ ਵਾਪਸ ਰੱਖਿਆ ਗਿਆ?
ਉਸ ਤੋਂ ਬਾਅਦ ਉਹ ਕਦੀ ਨਹੀਂ।
ਹਾਂ, ਕਦੀ ਨਹੀਂ ਬੋਲੇ। ਅੱਜ ਤਲਬ ਹੋਣੇ ਚਾਹੀਦੇ ਨੇ, ਉਹ ਸਾਰੇ ਬਰਾਬਰ ਦੇ ਦੋਸ਼ੀ ਨੇ। ਫਿਰ ਇਸ ਇੱਕ ਮੁੱਦਾ ਅੰਦਰ ਰੇਜ਼ ਕੀਤਾ ਕਿ ਜਿਹੜਾ ਕਥਿਤ ਮਾਫੀਨਾਮਾ, ਉਹਦੇ ਥੱਲੇ ਸਕੈਨਡ ਸਾਈਨ ਨੇ, ਉਹ ਲੈ ਕੇ ਕੌਣ ਆਇਆ? ਅਕਾਲ ਤਖਤ ਨਾਲ ਫਰਾਡ ਹੋਇਆ ਹੈਨਾ, ਉਹ ਕਿਹਦੀ ਜੇਬ ਚੋਂ ਨਿਕਲਿਆ?
ਪਰ ਸਿੰਘ ਸਾਹਿਬ ਨੇ ਜਦੋਂ ਇੱਕ ਚੀਜ਼ ਨੂੰ ਪ੍ਰੂਵ ਕਰ ਦਿੱਤਾ, ਫੇਰ ਤੇ ਕਿੰਤੂ ਪਰੰਤੂ ਰਹਿੰਦਾ ਹੀ ਨਹੀਂ ਹੈ।
ਨਹੀਂ, ਕਿੱਦਾਂ ਪ੍ਰੂਵ ਕਰਤਾ ਜੀ?
ਪੰਥ ਨੇ ਰੱਦ ਕਰਤਾ ਜੀ।
ਪੰਥ ਨੇ ਰੱਦ ਕੀਤਾ ਤੇ ਉਹਨਾਂ ਨੂੰ ਰੱਦ ਕਰਨਾ ਪਿਆ, ਆਪ ਰੱਦ ਕਰਨਾ ਪਿਆ। ਫਿਰ ਦੂਜੀ ਗੱਲ ਹੈ, ਉਹਨਾਂ ਦੇ ਥੱਲੇ ਮੰਨ ਲਓ ਮੈਂ ਕਹਿੰਦਾ ਕਿ ਪ੍ਰਦੀਪ ਕਲੇਰ ਪੰਥ ਦਾ ਸਾਰਿਆਂ ਨਾਲੋਂ ਵੱਡਾ ਦੋਖੀ ਹੈ, ਪਰ ਉਹਨੇ ਇਹ ਗੱਲ ਸਾਹਮਣੇ ਲਿਆਂਦੀ ਨਾ ਕਿ ਇਹ ਸਕੈਨਡ ਸਾਈਨ ਨੇ ਪੰਜਾਬੀ 'ਚ, ਮੈਂ ਚਿੱਠੀ ਤੇ ਹਿੰਦੀ 'ਚ ਲਿਆਇਆ ਸੀ, ਠੀਕ ਹੈ ਜੀ। ਹੁਣ ਇਹ ਗੱਲ ਸਕੈਨਡ ਸਾਈਨ, ਇਹ ਤਾਂ ਪ੍ਰੂਵ ਹੋ ਜਾਣਾ, ਕਾਗਜ਼ ਇਹਨਾਂ ਕੋਲ ਅੰਦਰ ਫਾਈਲ 'ਚ ਲੱਗਾ ਪਿਆ।
ਇੱਕ ਮੈਂ ਸਵਾਲ ਜਿਹੜਾ ਉਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਕਾਲੀ ਦਲ ਉਸ ਬਾਗੀ ਧੜੇ ਦੇ ਉੱਤੇ ਸਵਾਲ ਖੜਾ ਇਹ ਕਰ ਰਿਹਾ ਕਿ ਜਿਸ ਪ੍ਰਦੀਪ ਕਲੇਰ ਦਾ ਤੁਸੀਂ ਨਾਂ ਲਿਆ, ਉਹ ਤੁਹਾਡਾ ਹੁਣ ਉਹਨੂੰ ਬੜੇ ਸਨਮਾਨ ਦੇ ਨਾਲ ਪੇਸ਼ ਕਰ ਰਿਹਾ।
ਕੋਈ ਸਨਮਾਨ ਨਹੀਂ ਜੀ ਪ੍ਰਦੀਪ ਕਲੇਰ ਦਾ, ਉਹ ਵੀ ਵੱਡਾ ਗੁਨੇਗਾਰ ਹੈ।
ਗੁਨਾਹਗਾਰ ਹੈ ਜੋ।
ਉਹਨੂੰ ਵੀ ਕਿਉਂਕਿ ਉਹ ਪੰਥ ਦਾ ਹਿੱਸਾ ਨਹੀਂ, ਇਸ ਕਰਕੇ ਉਹਨੂੰ ਪੰਥ ਵਰਗੀ ਰਵਾਇਤ ਨਾਲ ਨਾਲ ਸਜ਼ਾ ਨਹੀਂ ਮਿਲ ਸਕਦੀ। ਪਰ ਇਹੋ ਜਿਹੇ ਬੰਦਿਆਂ ਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ। ਉਹ ਕੋਈ ਦੁੱਧ ਧੋਤਾ ਨਹੀਂ ਹੈ, ਪਰ ਜਿਹੜੀਆਂ ਗੱਲਾਂ ਉਹ ਕਹਿ ਰਿਹਾ, ਉਹ ਗੱਲਾਂ ਖੁਲਾਸੇ ਕਰ ਰਹੀਆਂ ਨੇ, ਉਹ ਗੱਲਾਂ ਦੀ ਪੜਚੋਲ ਹੋਣੀ, ਕਿਉਂਕਿ ਉਹ ਗੱਲਾਂ ਹੀ ਗੁਰਮੁਖ ਸਿੰਘ ਕਹਿ ਰਿਹਾ ਸੀ, ਠੀਕ ਹੈ ਜੀ। ਉਹੀ ਗੱਲਾਂ ਪ੍ਰਗਟ ਸਿੰਘ ਐਮਐਲਏ ਕਹਿ ਰਹੇ ਨੇ ਕਿ ਫੈਸਲਾ ਹੋਣ ਤੋਂ ਪਹਿਲੇ ਸੁਖਬੀਰ ਬਾਦਲ ਤੇ ਡਾਕਟਰ ਚੀਮਾ ਆ ਕੇ ਕਹਿੰਦੇ ਨੇ ਕਿ ਜਿਹੜਾ ਜੀ ਇਹ ਅੱਜ ਸਿੰਘ ਸਾਹਿਬ ਮੰਨ ਗਏ ਨੇ ਤੇ ਅੱਜ ਤੇ ਵਧਾਈਆਂ ਜੀ। ਇਹਦਾ ਮਤਲਬ ਹੈ ਕਿ ਸਾਰੀਆਂ ਗੱਲਾਂ ਤਾਂ ਸਾਹਮਣੇ ਆ ਹੀ ਗਈਆਂ ਨਾ।
ਅੱਜ ਪੰਥਕ ਅਸੈਂਬਲੀ ਤੇ ਪੰਥਕ ਤਾਲਮੇਲ ਸੰਗਠਨ ਦੇ ਸਾਰੇ ਸੇਵਾਦਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਰਘਬੀਰ ਸਿੰਘ ਨੂੰ ਮਿਲੇ ਹਨ ਤੇ ਮੁੱਦਾ ਉਹੀ ਹੈ ਜਿੱਥੇ ਇੱਥੇ ਆ ਕੇ ਦੋ ਤਰ੍ਹਾਂ ਇੱਥੇ ਆਦਨਾ ਕੀਤਾ ਦਿੱਤਾ ਗਿਆ ਕਿ ਅਸੀਂ ਉਹ ਕਬੂਲਨਾਮਾ ਜਿਹਨੂੰ ਆਪਾਂ ਕਹਿੰਦੇ ਹਾਂ ਅਕਾਲੀ ਦਲ ਦੇ ਬਾਦਲ ਗਰੁੱਪ ਵਿੱਚੋਂ ਇੱਕ ਧੜੇ ਵੱਲੋਂ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਨੂੰ ਇੱਥੇ ਬੁਲਾਇਆ ਗਿਆ, ਉਹਦਾ ਲਿਖਤੀ ਸਪਸ਼ਟੀਕਰਨ ਮੰਗਿਆ ਗਿਆ ਤੇ ਪੰਥ ਪੂਰਾ ਸੰਸਾਰ ਵਿੱਚ ਵਸਦੇ ਸਿੱਖ ਜਿਹੜੇ ਨੇ ਇਹ ਸਾਰੇ ਘਟਨਾਕ੍ਰਮ ਨੂੰ ਬੜੀ ਨੀਝ ਲਾ ਕੇ ਦੇਖ ਰਹੇ ਹਨ ਕਿ ਮਸਲਾ ਧੜਿਆਂ ਦਾ ਨਹੀਂ, ਮਸਲਾ ਪੰਥ ਦਾ ਹੈ ਤੇ ਪੰਥ ਦਾ ਮਸਲਾ ਪੰਥ ਦੀ ਜੁਗਤ ਵਿੱਚ ਹੱਲ ਹੋਣਾ ਚਾਹੀਦਾ ਹੈ ਤੇ ਜਿਹੜੇ ਗੁਨਾਹ ਕੀਤੇ ਨੇ ਇਹ ਮਾਫੀ ਯੋਗ ਨਹੀਂ ਹਨ। ਇਹਦੇ ਵਾਸਤੇ ਜੋ ਵੀ ਨਿਰਣਾ ਹੋਵੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਹੋਣਾ ਚਾਹੀਦਾ ਹੈ। ਅੱਜ ਇਹ ਸੰਸਥਾਵਾਂ ਰਲ ਕੇ ਆਪਣੀ ਜਿਹੜੀ ਗੱਲ ਹੈ ਜਥੇਦਾਰ ਅਕਾਲ ਤਖਤ ਤੱਕ ਪਹੁੰਚਾਈ ਹੈ। ਉਹਨਾਂ ਸਾਡੀ ਗੱਲ ਨੂੰ ਸੁਣਿਆ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਜੋ ਸਾਡੀ ਪ੍ਰਾਚੀਨ ਪੰਥਕ ਜੁਗਤ ਹੈ, ਉਹਦੇ ਮੁਤਾਬਕ ਨਿਰਣਾ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਲਵਾਂਗੇ।
ਸਿੰਘ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਇਹ ਸਾਰਾ ਕੁਝ ਜਿਹੜਾ ਇੱਕ ਪਰਿਵਾਰ ਔਰ ਇੱਕ ਪਾਰਟੀ ਦੇ ਆਲੇ ਦੁਆਲੇ ਘੁੰਮ ਰਿਹਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਜਿਹੜਾ ਵੀ ਜ਼ਿੰਮੇਵਾਰ ਸੀ, ਭਾਵੇਂ ਉਹ ਪੰਥਕ ਅਹੁਦੇ ਤੇ ਸੀ ਚਾਹੇ ਉਹ ਸਿਆਸੀ ਅਹੁਦੇ ਤੇ ਸੀ, ਉਹਨਾਂ ਨੂੰ ਵੀ ਜਵਾਬਦੇਹੀ ਬਣਾਉਣਾ?
ਨਹੀਂ, ਸਾਰੇ ਜਵਾਬਦੇਹ ਹੈ ਜੀ। ਜਿਨ੍ਹਾਂ ਲੋਕਾਂ ਭਾਵੇਂ ਧਾਰਮਿਕ ਪਦਵੀ 'ਤੇ ਬੈਠੇ ਸਨ, ਭਾਵੇਂ ਸਿਆਸੀ ਪਦਵੀ 'ਤੇ ਬੈਠੇ ਨੇ, ਜੋ ਵੀ ਕੌਮ ਦੀਆਂ ਜ਼ਿੰਮੇਵਾਰੀਆਂ ਤੋਂ ਬਾਗੀ ਹੁੰਦੇ ਨੇ ਜਾਂ ਪਛਾਣ ਹਟਦੇ ਨੇ, ਕੌਮ ਸਾਰਿਆਂ ਕੋਲ ਜਵਾਬ ਮੰਗਦੀ ਹੈ, ਕਿਸੇ ਇੱਕ ਕੋਲ ਨਹੀਂ ਜਵਾਬਦੇਹ ਤੇ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਹੋਣਾ ਪੈਂਦਾ ਪੰਥ ਦੇ ਅੱਗੇ। ਇਸ ਕਰਕੇ ਜਿਹੜਾ ਬੜਾ ਸਪਸ਼ਟ ਸਾਰਿਆਂ ਦੀ ਭਾਵਨਾ ਹੈ। ਗੱਲ ਮਸਲਾ ਕੋਈ ਇੱਕਦਮ ਲੋਕੀ ਕੁ ਚੁੱਪ ਨਹੀਂ ਹੈਗੇ। ਸੰਸਾਰ ਵਿੱਚ ਵਸਦਾ ਸਿੱਖ ਪੂਰੀ ਤਰ੍ਹਾਂ ਜਾਗਰੂਕ ਹੈ ਤੇ ਆਪਣੀਆਂ ਭਾਵਨਾ ਦਾ ਪ੍ਰਗਟਾਵਾ ਕਿਸੇ ਨਾ ਕਿਸੇ ਢੰਗ ਨਾਲ ਕਰ ਰਿਹਾ।
ਤੁਹਾਡੇ ਵੱਲੋਂ ਕੀ ਮੰਗ ਕੀਤੀ ਗਈ?
ਅਸੀਂ ਮੰਗ ਕੀਤੀ ਹੈ ਕਿ ਜੇ ਪੰਥਕ ਜੁਗਤ ਵਿੱਚ ਇਹਦਾ ਨਿਰਣਾ ਹੋਣਾ ਚਾਹੀਦਾ। ਇਹ ਜੋ ਹੈ ਇਹ ਤੇ ਇਹ ਨਹੀਂ ਰਵਾਇਤੀ ਤਨਖਾਹ ਲਾ ਕੇ ਗੁਜ਼ਾਰਾ ਨਹੀਂ ਹੋਏਗਾ। ਇਹਦੇ ਵਾਸਤੇ ਜੋ ਵੀ ਪੰਥ ਦੀਆਂ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਕਰਕੇ ਉਹਨਾਂ ਵੱਲੋਂ ਜੋ ਕੌਮੀ ਤੌਰ 'ਤੇ ਵਿਚਾਰਧਾਰਾ ਹੈ ਸਾਹਮਣੇ ਉਹ ਆਈ।
ਤੁਸੀਂ ਸਿੰਘ ਸਾਹਿਬ ਖੁਦ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਹੋ, ਕੋਈ ਐਸਾ ਹੁਣ ਤੱਕ ਇਤਿਹਾਸ ਦੇ ਵਿੱਚ ਕੋਈ ਫੈਸਲਾ ਜਿਹੜਾ ਮਿਸਾਲੀ ਫੈਸਲੇ ਦੀ ਗੱਲ ਕਹੀ ਜਾ ਰਹੀ, ਹਰ ਜਗ੍ਹਾ ਤੇ ਚਰਚਾ ਹੋ ਰਹੀ, ਮਿਸਾਲੀ ਕੋਈ ਤਨਖਾਹ, ਮਿਸਾਲੀ ਸਜ਼ਾ, ਇਹ ਕੀ ਕਿੱਦਾਂ ਦੀ ਸਜ਼ਾ ਹੋ ਸਕਦੀ?
ਤੇ ਮਿਸਾਲੀ ਤੁਹਾਡੇ ਸਾਹਮਣੇ ਤੁਸੀਂ ਦੇਖੋ, ਜਦੋਂ ਅਸੀਂ ਇੱਥੇ ਨਿਰੰਕਾਰੀ ਕਾਂਡ ਹੁੰਦਾ ਹੈ ਤਾਂ ਨਿਰੰਕਾਰੀ ਕਾਂਡ ਵੇਲੇ ਜੋ ਸਾਡਾ ਮਤਾ ਹੋਇਆ, ਮਤਾ ਪੰਥ ਦੇ ਵਿਦਵਾਨਾਂ ਨੇ, ਸੰਗਤ ਦੇ ਨੁਮਾਇੰਦਿਆਂ ਨੇ ਰਲ ਕੇ ਕੀਤਾ ਸੀ ਤੇ ਉਹਨੂੰ ਜਥੇਦਾਰ ਅਕਾਲ ਤਖਤ ਤੋਂ ਅਨਾਉਂਸ ਕੀਤਾ ਗਿਆ ਸੀ। ਹੋਰ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਇੱਥੇ ਆਉਂਦੇ ਨੇ ਤੇ ਇੱਥੇ ਤਾਂ ਸਲਾਹਕਾਰ ਕਮੇਟੀ ਪਹਿਲਾਂ ਵੀ ਰਹੀ ਹੈ ਅਕਾਲ ਤਖਤ ਸਾਹਿਬ 'ਤੇ, ਧਰਮ ਪ੍ਰਚਾਰ ਕਮੇਟੀ ਰਹੀ ਹੈ, ਉਹਨਾਂ ਵਿੱਚ ਬਹਿ ਕੇ ਨਿਰਣੇ ਹੁੰਦੇ ਰਹੇ ਨੇ। ਐਸੀ ਕੋਈ ਨਵੀਂ ਗੱਲ ਨਹੀਂ ਕੀਤੀ ਜਾ ਰਹੀ। ਜੋ ਸਾਡੀ ਪੁਰਾਣੀ ਸਾਡੀ ਪਰੰਪਰਾ ਹੈ, ਮਰਜ਼ਾਦਾ ਹੈ, ਉਹਦੇ ਦੀ ਬਹਾਲੀ ਵਾਸਤੇ ਸਾਰਿਆਂ ਨੇ ਆਵਾਜ਼ ਜਿਹੜੀ ਬੁਲੰਦ ਕੀਤੀ।
ਪਰ ਤੁਹਾਨੂੰ ਲੱਗਦਾ ਕਿ ਜੋ ਵੀ ਫੈਸਲਾ ਹੋਏਗਾ ਪੰਥ ਪ੍ਰਮਾਣਿਤ ਹੋਏਗਾ?
ਨਹੀਂ ਸੀ ਕੰਮ ਵਿਸ਼ਵਾਸ ਕਰਨਾ ਚਾਹੀਦਾ ਜੀ। ਜਦੋਂ ਜਿਹੜੀ ਗੱਲ ਜਦੋਂ ਪੰਥ ਕਹਿ ਰਿਹਾ ਕਿ ਸਾਡੀਆਂ ਭਾਵਨਾ ਤੋਂ ਬਗੈਰ ਫੈਸਲਾ ਨਹੀਂ ਹੋਣਾ ਚਾਹੀਦਾ, ਤੇ ਅਸੀਂ ਫਿਰ ਪੰਥ ਦੀ ਮਰਜ਼ੀ ਮੁਤਾਬਕ ਹੀ ਹੋਏ।
ਯਾਨੀ ਕਿ ਤੁਹਾਡੇ ਮੁਤਾਬਕ ਪੰਥ ਦੀ ਜਿਹੜੀ ਮੰਗ ਹੈ ਉਹਨੂੰ ਪਹਿਲ ਦੇ ਆਧਾਰ ਤੇ।
ਹਾਂ, ਉਹ ਕਰਨਾ ਜ਼ਰੂਰੀ ਹੁੰਦਾ ਜੀ, ਉਹਦੇ ਵਾਸਤੇ ਲਾਜ਼ਮੀ ਹੋ ਜਾਂਦਾ ਕਿ ਜੋ ਪੰਥ ਕਹਿ ਰਿਹਾ, ਸੰਗਤ ਕਹਿ ਰਹੀ, ਉਹਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਜਾ ਸਕੇ।